ਰਾਸ਼ਟਰਪਿਤਾ ਮਹਾਤਮਾ ਗਾਂਧੀ ਜੀ ਦਾ ਇਸ ਇੱਕ ਸੌ ਪਚਵੰਜਵਾਂ ਜਨਮ ਦਿਹਾੜਾ ਮਨਾ ਰਹੀ ਹੈ। ਮਹਾਤਮਾ ਗਾਂਧੀ ਅਮਰ ਰਹੇ।
ਕਿ ਪੂਰੀ ਦੁਨੀਆ 'ਚ ਸਭ ਤੋਂ ਵੱਡੇ ਤਾਕਤਵਰ ਮੁਲਕ ਨਾਲ ਅਹਿੰਸਾ ਦੇ ਤਰੀਕੇ ਨਾਲ ਲੜ ਕੇ ਆਜ਼ਾਦੀ ਨੂੰ ਹਾਸਲ ਕਰਨਾ ਇੱਕ ਮਾਈਲਸਟੋਨ ਹੈ। ਉਹਨਾਂ ਨੇ ਜੋ ਜਦੋਜਹਿਦ ਤਹਿ ਜ਼ਿੰਦਗੀ ਹਿੰਦੁਸਤਾਨ ਵਾਸਤੇ ਕੀਤੀ ਹਿੰਦੁਸਤਾਨ ਵਾਸਤੇ ਕੀਤੀ ਉਹ ਇੱਕ ਐਗਜ਼ੈਂਪਲਰੀ ਹੈ। ਉਹਨਾਂ ਦੀ ਕੁਰਬਾਨੀ ਨੂੰ, ਉਹਨਾਂ ਦੀ ਉਸ ਅਹਿੰਸਾ ਦੀ ਤਾਕਤ ਨੂੰ ਕਦੀ ਭੁੱਲਿਆ ਨਹੀਂ ਜਾ ਸਕਦਾ।
ਗਾਂਧੀ ਅਮਰ ਰਹੇ, ਅਮਰ ਰਹੇ, ਅਮਰ ਰਹੇ। ਮਹਾਤਮਾ ਗਾਂਧੀ ਅਮਰ ਰਹੇ।
ਇੱਥੇ ਦੇ ਪ੍ਰਧਾਨ ਕਾਂਗਰਸ ਦੇ ਔਰ ਪਟਿਆਲਾ ਕਾਂਗਰਸ ਨੇ ਮਿਲ ਕੇ ਅੱਜ ਇੱਥੇ ਸ਼ਰਧਾ ਦੇ ਫੁੱਲ ਕੀਤੇ ਨੇ ਮਹਾਤਮਾ ਗਾਂਧੀ। ਬਹੁਤ ਬਹੁਤ ਸ਼ੁਕਰੀਆ ਸਾਰੀ ਕਾਂਗਰਸ ਪਾਰਟੀ ਦਾ।
ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਹਰ ਸਾਲ ਦੀ ਤਰ੍ਹਾਂ ਜ਼ਿਲ੍ਹਾ ਕਾਂਗਰਸ ਕਮੇਟੀ ਪਟਿਆਲਾ ਸ਼ਹਿਰੀ ਰਾਸ਼ਟਰਪਿਤਾ ਮਹਾਤਮਾ ਗਾਂਧੀ ਜੀ ਦਾ ਇਸ ਇੱਕ ਸੌ ਪਚਵੰਜਵਾਂ ਜਨਮ ਦਿਹਾੜਾ ਮਨਾ ਰਹੀ ਹੈ, ਜਿਸ ਵਿੱਚ ਕਾਂਗਰਸ ਪਾਰਟੀ ਦੇ ਆਗੂ ਸਾਹਿਬਾਨ, ਜ਼ਿਲ੍ਹਾ ਕਾਂਗਰਸ ਕਮੇਟੀ ਦੇ, ਬਲਾਕ ਕਾਂਗਰਸ ਕਮੇਟੀਆਂ, ਮਹਿਲਾ ਕਾਂਗਰਸ, ਯੂਥ ਕਾਂਗਰਸ, ਸੇਵਾ ਦਲ, ਇੰਟਕ ਅਤੇ ਵਰਕਰ ਸਾਹਿਬਾਨ ਨੇ ਬੜੀ ਵੱਡੀ ਗਿਣਤੀ 'ਚ ਹਿੱਸਾ ਲਿਆ। ਐਸਸੀ ਸੈੱਲ, ਬੀਸੀ ਸੈੱਲ ਸਾਰਿਆਂ ਨੇ ਬੜੀ ਵੱਡੀ ਗਿਣਤੀ ਵਿੱਚ ਹਿੱਸਾ ਲਿਆ, ਕਿਉਂਕਿ ਜਿਹੜੀ ਅਸੀਂ ਅੱਜ ਆਜ਼ਾਦੀ ਮਾਣ ਰਹੇ ਹਾਂ, ਉਹ ਰਾਸ਼ਟਰਪਿਤਾ ਮਹਾਤਮਾ ਗਾਂਧੀ ਜੀ, ਲਾਲ ਬਹਾਦਰ ਸ਼ਾਸਤਰੀ ਜੀ, ਹੋਰ ਜਿਹੜੇ ਸਾਡੇ ਸੁਤੰਤਰਤਾ ਸੈਨਾਨੀ ਨੇ, ਉਹਨਾਂ ਦੀ ਬਦੌਲਤ ਹੀ ਮਿਲੀ ਹੈ। ਮਹਾਤਮਾ ਗਾਂਧੀ ਜੀ ਦੀ ਜਿਹੜੀ ਅਹਿੰਸਾ ਦੇ ਨਾਲ, ਆਪਸੀ ਮਿਲਵਰਤਨ ਨਾਲ, ਕਿਉਂਕਿ ਉਦੋਂ ਇਹ ਸਿਸਟਮ ਨਹੀਂ ਹੁੰਦਾ ਸੀ ਮੋਬਾਈਲ ਤੇ ਕਿਸੇ ਨੂੰ ਬੁਲਾ ਲਾਂਗੇ, ਇਸ ਤਰ੍ਹਾਂ ਬੜਾ ਵੱਡਾ ਸਿਸਟਮ ਮੈਨੇਜ ਕਰਕੇ ਇਹ ਲੜਾਈ ਲੜੀ, ਕਦੇ ਡਾਂਡੀ ਮਾਰਚ ਕੀਤਾ, ਬੜੀ ਲੰਬੀ ਲੜਾਈ ਲੜੀ, ਤਾਂ ਹੀ ਸਾਡਾ ਇਹ ਮੁਲਕ ਜਿਹੜਾ ਆਜ਼ਾਦ ਹੋਇਆ। ਜ਼ਿਲ੍ਹਾ ਕਾਂਗਰਸ ਕਮੇਟੀ ਵੱਲੋਂ, ਆਪਣੇ ਸਾਰੇ ਸਾਥੀਆਂ ਵੱਲੋਂ ਮੈਂ ਉਹਨਾਂ ਨੂੰ ਉਹਨਾਂ ਦੇ ਇੱਕ ਸੌ ਪਚਵੰਜਵੇਂ ਜਨਮ ਦਿਹਾੜੇ ਤੇ ਨਮਨ ਕਰਦਾ ਔਰ ਸਾਰੇ ਸਾਥੀਆਂ ਨੂੰ ਬੇਨਤੀ ਕਰਦਾ ਜੋ ਉਹਨਾਂ ਨੇ ਸਾਨੂੰ ਇਹ ਆਜ਼ਾਦੀ ਲੈ ਕੇ ਦਿੱਤੀ ਹੈ, ਇਹਦੀ ਰਖਵਾਲੀ ਵਾਸਤੇ, ਸਾਡੇ ਸੰਵਿਧਾਨ ਦੀ ਰਖਵਾਲੀ ਵਾਸਤੇ, ਏਕਤਾ ਦੇਸ਼ ਦੀ ਔਰ ਅਖੰਡਤਾ ਵਾਸਤੇ ਸਾਨੂੰ ਜਦੋਂ ਵੀ ਕੋਈ ਕੁਰਬਾਨੀ ਦੇਣੀ ਪਵੇ ਤਾਂ ਜਿਸ ਤਰ੍ਹਾਂ ਇਹਨਾਂ ਨੇ ਦੇਸ਼ ਵਾਸਤੇ ਕੁਰਬਾਨੀਆਂ ਦਿੱਤੀਆਂ ਨੇ ਸਾਡੇ ਗਾਂਧੀ ਜੀ ਨੇ, ਉਸ ਤਰ੍ਹਾਂ ਸਾਨੂੰ ਤਿਆਰ ਰਹਿਣਾ ਚਾਹੀਦਾ।
ਬਈ ਇੱਕ ਸੌ ਪਚਵੰਜਵਾਂ ਜਯੰਤੀ ਮਹਾਤਮਾ ਗਾਂਧੀ ਜੀ ਦੀ, ਜਿਹੜੇ ਸਾਡੇ ਰਾਸ਼ਟਰਪਿਤਾ ਨੇ, ਉਹਨਾਂ ਦਾ ਯੋਗਦਾਨ ਇੱਕ ਪੂਰੀ ਦੁਨੀਆ ਵਾਸਤੇ ਐਗਜ਼ਾਮਪਲ ਹੈ ਕਿ ਪੂਰੀ ਦੁਨੀਆ 'ਚ ਸਭ ਤੋਂ ਵੱਡੇ ਤਾਕਤਵਰ ਮੁਲਕ ਨਾਲ ਅਹਿੰਸਾ ਦੇ ਤਰੀਕੇ ਨਾਲ ਲੜ ਕੇ ਆਜ਼ਾਦੀ ਨੂੰ ਹਾਸਲ ਕਰਨਾ ਇੱਕ ਮਾਈਲਸਟੋਨ ਹੈ। ਉਹਨਾਂ ਨੇ ਜੋ ਜਦੋਜਹਿਦ ਤਹਿ ਜ਼ਿੰਦਗੀ ਹਿੰਦੁਸਤਾਨ ਵਾਸਤੇ ਕੀਤੀ ਹਿੰਦੁਸਤਾਨ ਵਾਸਤੇ ਕੀਤੀ ਉਹ ਇੱਕ ਐਗਜ਼ੈਂਪਲਰੀ ਆ। ਉਹਨਾਂ ਦੀ ਕੁਰਬਾਨੀ ਨੂੰ, ਉਹਨਾਂ ਦੀ ਉਸ ਅਹਿੰਸਾ ਦੀ ਤਾਕਤ ਨੂੰ ਕਦੀ ਭੁੱਲਿਆ ਨਹੀਂ ਜਾ ਸਕਦਾ। ਜੋ ਉਹਨਾਂ ਨੇ ਇਹ ਯੋਗਦਾਨ, ਸਾਡੀ ਜਿਹੜੀ ਅਸੀਂ ਆਜ਼ਾਦੀ ਹੁਣ ਭੁਗਤ ਰਹੇ ਹਾਂ, ਇਹ ਉਹਨਾਂ ਦਾ ਯੋਗਦਾਨ ਆ ਔਰ ਸਾਨੂੰ ਯਾਦ ਰੱਖਣਾ ਚਾਹੀਦਾ। ਕਾਂਗਰਸ ਪਾਰਟੀ ਨੇ ਪੂਰੇ ਹਿੰਦੁਸਤਾਨ 'ਚ ਅੱਜ ਤਹੱਈਆ ਕੀਤਾ ਸੀ ਕਿ ਉਹ ਗਾਂਧੀ ਜਯੰਤੀ ਮਨਾਈ ਜਾਏਗੀ। ਇੱਥੇ ਦੇ ਪ੍ਰਧਾਨ ਕਾਂਗਰਸ ਦੇ ਔਰ ਪਟਿਆਲਾ ਕਾਂਗਰਸ ਨੇ ਮਿਲ ਕੇ ਅੱਜ ਇੱਥੇ ਸ਼ਰਧਾ ਦੇ ਫੁੱਲ ਕੀਤੇ ਨੇ ਮਹਾਤਮਾ ਗਾਂਧੀ ਨੂੰ। ਬਹੁਤ ਬਹੁਤ ਸ਼ੁਕਰੀਆ ਸਾਰੀ ਕਾਂਗਰਸ ਪਾਰਟੀ ਵੱਲੋਂ।
ਦੇਸ਼ ਵਾਸੀਆਂ ਨੂੰ ਕੀ ਮੈਸੇਜ?
ਦੇਸ਼ ਵਾਸੀਆਂ ਨੂੰ ਇਹ ਮੈਸੇਜ ਦੇਣਾ ਚਾਹੁੰਦੇ ਆ ਕਿ ਮਹਾਤਮਾ ਗਾਂਧੀ ਦੇ ਜੀਵਨ ਤੋਂ ਸਿੱਖਿਆ ਜਾਏ। ਉਹਨਾਂ ਨੇ ਜੋ ਤਹਿ ਜ਼ਿੰਦਗੀ ਇਸ ਦੇਸ਼ ਵਾਸਤੇ ਆਜ਼ਾਦੀ ਕਰਨ ਵਾਸਤੇ ਇੱਕ ਅਹਿੰਸਾ ਦੇ ਤਰੀਕੇ ਨਾਲ ਇਸ ਜੰਗ ਨੂੰ ਜੰਗ ਨੂੰ ਜਿੱਤਿਆ, ਇੰਨੇ ਲੰਬਾ ਅਰਸਾ ਸਿੰਪਲ ਤਰੀਕੇ ਨਾਲ ਲੜਾਈ ਲੜੀ ਔਰ ਪੂਰੀ ਦੁਨੀਆ ਤੋਂ ਤਾਕਤਵਰ ਦੇਸ਼ ਨੂੰ ਇੱਥੋਂ ਜਾਣ ਲਈ ਮਜਬੂਰ ਕੀਤਾ, ਸਾਰਿਆਂ ਨੂੰ ਨਾਲ ਲੈ ਕੇ ਲਾਮਬੰਦ ਕਰਕੇ। ਇਹ ਸਿੱਖਣ ਵਾਲੀ ਗੱਲ ਹੈ ਕਿ ਹੁਣ ਅਸੀਂ ਆਜ਼ਾਦ ਦੇਸ਼ ਹਾਂ, ਸਾਨੂੰ ਇਸ ਗੱਲ ਦਾ ਖਿਆਲ ਰੱਖਣਾ ਚਾਹੀਦਾ। ਉਹਨਾਂ ਵੱਲੋਂ ਦਿੱਤਾ ਦਿੱਤੇ ਗਏ ਜਿਹੜੇ ਨਿਰਦੇਸ਼ ਨੇ, ਜਿਹੜੀ ਐਗਜ਼ਾਮਪਲ ਸੈਟਿੰਗ ਕੀਤੀ ਹੈ, ਉਹਨੂੰ ਫੋਲੋ ਕਰਨਾ ਚਾਹੀਦਾ ਔਰ ਇਸ ਦੇਸ਼ ਨੂੰ ਤਰੱਕੀ ਵੱਲ ਲੈ ਕੇ ਜਾਣਾ ਚਾਹੀਦਾ।
ਢਿੱਲੋਂ ਸਾਹਿਬ, ਅਹ ਜਿਸ ਤਰ੍ਹਾਂ ਕਿ ਗਾਂਧੀ ਜੀ ਨੇ ਮਾਰਗ ਦਿਖਾਇਆ ਸੀ, ਪਰ ਉਸ ਮਾਰਗ ਤੇ ਕੋਈ ਪੋਲੀਟੀਕਲ ਪਾਰਟੀ ਨਹੀਂ ਚੱਲਦੀ ਹੋਈ ਨਜ਼ਰ ਆਉਂਦੀ, ਇਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਬਈ ਦੇਖੋ, ਇੰਝ ਆ ਕਿ ਹਰ ਇੱਕ ਪੋਲੀਟੀਕਲ ਪਾਰਟੀ ਜਦੋਂ ਡੈਮੋਕ੍ਰੇਸੀ ਡਿਵੈਲਪ ਹੁੰਦੀ ਹੈ, ਉਹਦਾ ਆਪਣਾ ਆਪਣਾ ਤੌਰ ਤਰੀਕਾ ਬਣ ਜਾਂਦਾ ਹੈ। ਲੇਕਿਨ ਕਾਂਗਰਸ ਪਾਰਟੀ ਅਜੇ ਵੀ ਇੱਕ ਇਹੋ ਜਿਹੀ ਪਾਰਟੀ ਹੈ ਜਿਹੜੀ ਹਿੰਦੁਸਤਾਨ ਦੇ ਸਾਰੇ ਫਿਰਕਿਆਂ ਨੂੰ, ਸਾਰੇ ਕੁਨਬਿਆਂ ਨੂੰ ਨਾਲ ਲੈ ਕੇ ਚੱਲਦੀ ਹੈ ਔਰ ਬਹੁਤ ਹੱਦ ਤੱਕ ਇਸ ਗੱਲ ਦੀ ਧਾਰਨੀ ਹੈ ਜਿਹੜੀ ਉਦਾਹਰਣ ਮਹਾਤਮਾ ਗਾਂਧੀ ਜੀ ਨੇ ਸੈੱਟ ਕੀਤੀ ਹੈ, ਉਹਨੂੰ ਫੋਲੋ ਕੀਤਾ ਜਾਏ। ਬਾਕੀ ਪਾਰਟੀਆਂ ਵਾਸਤੇ ਮੈਂ ਇਸ ਅੱਜ ਦੇ ਸ਼ੁਭ ਦਿਹਾੜੇ ਤੇ ਕਿੰਤੂ ਪਰੰਤੂ ਨਹੀਂ ਕਰਨਾ ਚਾਹੂੰਗਾ, ਲੇਕਿਨ ਕਾਂਗਰਸ ਪਾਰਟੀ ਉਹਨਾਂ ਦੇ ਦਿੱਤੇ ਹੋਏ ਪੂਰਨਿਆਂ ਤੇ ਚੱਲ ਰਹੀ।